ਕੂੜੇ ਫਿਰਾਏ, ਸੰਤ ਮਲੇਛ ਮਲ ਪਕਾਏ, ਸੰਤ ਨਿੰਦ ਸਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਆਪਣਾ ਇਹ 13 ਫਰਵਰੀ ਤੋਂ ਮੋਰਚਾ ਲੱਗਿਆ ਹੋਇਆ ਖਨੌਰੀ ਬਾਰਡਰ ਤੇ, ਅੱਜ 7 ਮਹੀਨਿਆਂ ਤੋਂ ਉੱਪਰ ਹੋ ਗਿਆ ਤੇ 211ਵੇਂ ਦਿਨ ਦੇ ਵਿੱਚ ਮੋਰਚਾ ਪਹੁੰਚ ਚੁੱਕਿਆ। ਜਿਵੇਂ ਕਿ ਹਰ ਦਿਨ ਦੀ ਤਰ੍ਹਾਂ ਬਾਰਡਰ ਦੇ ਉੱਪਰ ਜਿਹੜੇ ਸਾਡੇ ਰੈਣ ਬਸੇਰੇ ਆ ਜਾਂ ਟਰਾਲੀਆਂ ਦੇ ਵਿੱਚ ਮਕਾਨ ਬਣੇ ਹੋਏ ਆ, ਸਾਡੇ ਕਿਸਾਨ ਭਰਾ, ਸਾਡੇ ਨੌਜਵਾਨ, ਸਾਡੇ ਮਜ਼ਦੂਰ ਜਿਹੜੇ ਵੀ 13 ਫਰਵਰੀ ਤੋਂ ਲੈ ਕੇ ਮੋਰਚਿਆਂ ਦੇ ਵਿੱਚ ਡਟੇ ਹੋਏ ਆ, ਅੱਜ ਜਿਵੇਂ ਨਿਰੰਤਰ ਦੁੱਧ ਦੀ ਸੇਵਾ ਚੱਲ ਰਹੀ ਆ, ਅੱਜ ਹਰਿਆਣੇ ਤੋਂ ਜਿਹੜੇ ਸਾਡੇ ਨੌਜਵਾਨ ਆਗੂ ਆ ਅਭਿਮਨਿਊ ਕੌਹਾੜ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਲਗਭਗ 2 ਕੁਇੰਟਲ ਦੁੱਧ ਖਨੌਰੀ ਬਾਰਡਰ ਤੇ ਭੇਜਿਆ ਗਿਆ। ਜਿੰਨੇ ਵੀ ਸਾਡੇ ਰੈਣ ਬਸੇਰੇ ਆ, ਇਹਨਾਂ ਦੇ ਵਿੱਚ ਦੁੱਧ ਵੰਡਿਆ ਜਾਣਾ ਉਹਨਾਂ ਨੂੰ ਚਾਹ ਵਾਸਤੇ। ਸੋ ਦੋਸਤੋ, ਮੋਰਚਾ ਬੜਾ ਚੜ੍ਹਦੀ ਕਲਾ ਦੇ ਵਿੱਚ ਆ। ਕੱਲ੍ਹ ਵੀ ਆਪਣੇ ਇੱਥੇ ਖਨੌਰੀ ਬਾਰਡਰ ਦੀ ਸਟੇਜ ਤੇ ਯੂਪੀ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਆ ਤੇ ਆਪਣੇ ਮੋਰਚੇ ਨੂੰ ਸਮਰਥਨ ਦੇ ਕੇ ਗਏ ਆ। ਸੋ ਦੋਸਤੋ, ਜਿਹੜੇ ਆਪਾਂ ਪਿੰਡਾਂ ਦੇ ਵਿੱਚ ਹਲੇ ਵੀ ਬੈਠੇ ਆ ਤੇ ਲਾਮਬੰਦੀਆਂ ਕਰਕੇ ਮੋਰਚਿਆਂ ਦੇ ਵਿੱਚ ਪਹੁੰਚੀਏ ਤੇ ਮੋਰਚਾ ਆਪਣਾ ਸਿਖਰ ਤੇ ਪਹੁੰਚਿਆ ਆ, ਜਿਹੜੀ ਕਿ ਆਉਣ ਵਾਲੀ 15 ਤਰੀਕ ਨੂੰ ਹਰਿਆਣੇ ਦੇ ਚਾਣਾ ਦਾਣਾ ਮੰਡੀ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਆ, ਉੱਥੇ ਵੀ ਆਪਾਂ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੀਏ ਤਾਂ ਜੋ ਸਰਕਾਰ ਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਵਾ ਸਕੀਏ ਤੇ ਜਿਹੜੇ ਲੋਕ ਵਿਰੋਧੀ ਕਾਲੇ ਕਾਨੂੰਨ ਆ ਉਹ ਰੱਦ ਕਰਵਾ ਸਕੀਏ। ਜਿਹੜੇ ਵੀ ਘਰਾਂ ਦੇ ਵਿੱਚੋਂ ਇਹ ਦੁੱਧ ਆਇਆ, ਅਸੀਂ ਉਹਨਾਂ ਸਾਰੇ ਹੀ ਪਰਿਵਾਰਾਂ ਦਾ, ਸਾਰੇ ਹੀ ਘਰਾਂ ਦਾ ਦੋਨੇ ਫੋਰਮਾਂ ਵੱਲੋਂ, ਸਮੁੱਚੀ ਸਟੇਜ ਕਮੇਟੀ ਖਨੌਰੀ ਬਾਰਡਰ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਾਇਓ ਕਾਲੀਆਂ ਜੇ ਵੇਖਣ ਲੈ।
ਮੈਂ ਤਾਂ